ਸਤਿ ਸ਼੍ਰੀ ਅਕਾਲ ਬਾਈ ਜੀ। ਅੱਜ ਤੁਹਾਡੇ ਵਾਸਤੇ ਆਪਾਂ ਬਹੁਤ ਹੀ ਸੋਹਣੀ ਸੈਮੀ ਕਲਾਸੀਕਲ ਲੁੱਕ ਦੀ ਕੋਠੀ ਲੈ ਕੇ ਆਏ ਆ। ਸਾਰੀ ਕੋਠੀ ਦਿਖਾਵਾਂਗੇ ਤੁਹਾਨੂੰ। ਬਹੁਤ ਸੋਹਣੀ ਰੀਝ ਨਾਲ ਕੋਠੀ ਬਣਾਈ ਹੋਈ ਹੈ ਤੇ ਇਸ ਕੋਠੀ ਦਾ ਨਕਸ਼ਾ ਜੋ ਪਲਾਨ ਬਾਈ ਐਲ ਜੀ ਆਰਕੀਟੈਕਟ ਬੋਹਾ ਵੱਲੋਂ ਤਿਆਰ ਕੀਤਾ ਹੋਇਆ, ਜਿਨ੍ਹਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਡਿਜ਼ਾਈਨਡ ਬਾਏ। ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੇਕਰ ਕਿਸੇ ਵੀ ਜਾਣਕਾਰੀ ਬਾਰੇ ਕੋਈ ਗੱਲਬਾਤ ਕਰਨੀ ਹੈ ਜਾਂ ਕੋਈ ਘਰ ਦਾ ਜਾਂ ਕੋਈ ਕੋਠੀ ਦਾ ਪਲਾਨ ਵਗੈਰਾ, ਮੈਪ ਵਗੈਰਾ ਤਿਆਰ ਕਰਵਾਉਣਾ। ਬਹੁਤ ਸੋਹਣੇ ਮੈਪ ਤਿਆਰ ਕਰਦੇ ਨੇ ਬਾਈ, ਛੋਟੇ ਤੋਂ ਛੋਟੇ ਘਰ ਤੇ ਵੱਡੇ ਤੋਂ ਵੱਡੇ ਘਰ। ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਕੋਠੀ ਤੁਹਾਨੂੰ ਆਪਾਂ ਦਿਖਾਉਣੇ ਆ ਦੋਸਤੋ ਸਾਰੀ। ਬਹੁਤ ਸੋਹਣਾ ਕੰਮ ਕੀਤਾ ਹੋਇਆ, ਇੰਟੀਰੀਅਰ ਵਗੈਰਾ ਦਾ ਵੀ ਪਲਾਨ ਕਰਦੇ ਨੇ ਬਾਈ, ਬਹੁਤ ਘੈਂਟ ਕੰਮ ਹੈ। ਦੋ ਸਾਲ ਕੋਠੀ ਨੂੰ ਬਣੀ ਹੋਈ ਨੂੰ ਹੋ ਗਏ ਦੋਸਤੋ। ਆ ਦੇਖੋ, ਤੇ ਗ੍ਰਿਲ ਲੱਗੀ ਹੋਈ ਹੈ ਕੋਠੀ ਦੇ ਉੱਪਰ। ਬਹੁਤ ਸੋਹਣਾ ਤੇਈ ਸੌ ਸਕੁਅਰ ਫੁੱਟ ਏਰੀਏ ਦੇ ਵਿੱਚ ਇਹ ਕੋਠੀ ਬਣੀ ਹੋਈ ਹੈਗੀ। ਪੰਦਰਾਂ ਸੌ ਸਕੁਅਰ ਫੁੱਟ ਨੀਚੇ ਬਣਿਆ ਹੋਇਆ ਇਸ ਕੋਠੀ ਦਾ ਤੇ ਅੱਠ ਸੌ ਸਕੁਅਰ ਫੁੱਟ ਉੱਪਰ ਬਣਿਆ ਹੋਇਆ। ਤੇ ਇਹ ਕੋਠੀ ਹੈ ਜਿਹੜੀ, ਇਹਦੇ ਵਿੱਚ ਵੁੱਡ ਵਰਕ ਬਹੁਤ ਜ਼ਿਆਦਾ ਹੋਇਆ ਹੋਇਆ, ਲੱਕੜ ਦਾ ਕੰਮ। ਸਾਰੀ ਕੋਠੀ ਦੇ ਵਿੱਚ ਲੱਕੜੀ ਲੱਕੜ ਚੜਾਈ ਪਈ ਆ। ਅੰਦਰੋਂ ਦਿਖਾਵਾਂਗੇ ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼, ਨੇੜਿਓਂ ਚੰਗੀ ਤਰ੍ਹਾਂ ਦਿਖਾਵਾਂਗੇ। ਆ ਦੇਖੋ, ਰੈਂਪ ਵਗੈਰਾ ਬਣਾ ਕੇ ਪੂਰਾ ਸੋਹਣਾ ਕੰਮ ਕੀਤਾ ਹੋਇਆ ਦੋਸਤੋ। ਖੈਰ, ਜੇਕਰ ਕੰਮ ਕਰਨਾ ਹੈ ਤਾਂ ਇਦਾਂ ਹੀ ਸ਼ੌਂਕ ਨਾਲ ਕੰਮ ਕੀਤਾ ਹੋਵੇ। ਘਰ ਛੋਟਾ ਪਾਲੇ ਪਰ ਬਿਲਕੁਲ ਕੰਪਲੀਟ ਕਰਕੇ ਹੀ ਘਰ ਦੇ ਵਿੱਚ ਵਸੋਂ ਕਰਨੀ ਚਾਹੀਦੀ ਹੈ, ਕਿਉਂਕਿ ਬਾਅਦ ਦੇ ਵਿੱਚ ਫਿਰ ਉਹ ਕੰਮ ਉੱਥੇ ਦਾ ਉੱਥੇ ਰਹਿ ਜਾਂਦਾ ਹੁੰਦਾ। ਸੋ ਆਪਣਾ ਮਕਸਦ ਤਾਂ ਤੁਹਾਨੂੰ ਦੋਸਤੋ ਡਿਜ਼ਾਈਨ ਦਿਖਾਉਣਾ ਹੁੰਦਾ, ਪਲਾਨ ਦਿਖਾਉਣਾ ਹੁੰਦਾ ਕੋਠੀ ਦਾ। ਸੋ ਅੱਗੇ ਆਪਣੀ ਆਪਣੀ ਰਾਏ ਹੁੰਦੀ ਆ, ਸਿਰਫ ਦੇਖ ਸਕਦੇ ਹੁੰਦੇ ਹੋ ਤੁਸੀਂ, ਕੁਛ ਨਾ ਕੁਛ ਇਸ ਦੇ ਵਿੱਚੋਂ ਆਈਡੀਆ ਆ ਜਾਂਦਾ ਹੁੰਦਾ, ਤਾਂ ਆਪਣਾ ਇਹ ਦਿਖਾਉਣ ਦਾ ਮਕਸਦ ਹੁੰਦਾ। ਆਜੋ ਦੋਸਤੋ, ਇਹ ਮੇਨ ਗੇਟ ਹੈਗਾ, ਮੇਨ ਐਂਟਰੀ। ਇਹ ਜਾਲੀ ਵਾਲਾ ਪੱਲਾ, ਵਧੀਆ ਕਾਫੀ ਕਾਰੀਗਰੀ ਕੀਤੀ ਹੋਈ ਆ ਪੂਰੀ ਵਧੀਆ, ਬਹੁਤ ਵਧੀਆ ਪੱਲੇ ਲੱਗੇ ਹੋਏ ਨੇ, ਪੂਰੇ ਹੈਵੀ ਦਰਵਾਜ਼ੇ। ਤੇ ਅੰਦਰੋਂ ਲੋਬੀ, ਡਾਊਨ ਸੀਲਿੰਗ ਕੀਤੀ ਹੋਈ ਹੈ ਲੋਬੀ ਨੂੰ ਕਾਫੀ ਵਧੀਆ। ਸਾਰੀ ਕੋਠੀ ਅੰਦਰੋਂ ਕਲਰ ਹੈ, ਪੇਂਟ ਹੈਗੀ, ਵਾਈਟ ਪੇਂਟ ਕੀਤਾ ਹੋਇਆ ਹੈ। ਆ ਵੇਖੋ ਡਾਊਨ ਸੀਲਿੰਗ ਡਿਜ਼ਾਈਨ। ਲੋਬੀ ਦੇ ਵਿੱਚ ਦੋ ਪੱਖੇ ਲੱਗੇ ਹੋਏ ਨੇਗੇ ਤੇ ਬਹੁਤ ਸੋਹਣੀ ਟਾਇਲ ਲੱਗੀ ਹੋਈ ਹੈ ਕੋਠੀ ਦੇ ਵਿੱਚ ਸਾਰੀ ਦੇ ਵਿੱਚ। ਇਹ ਦੇਖੋ, ਇਹ ਸਾਈਡ ਤੇ ਸੈਲਫ ਪਾਈ ਹੋਈ ਹੈ ਗਲਾਸ ਵਗੈਰਾ ਦੇ ਵਿੱਚ ਸ਼ੀਸ਼ਾ ਸੈੱਟ ਕਰਕੇ ਗਲਾਸ ਵਗੈਰਾ ਧਰਨ ਨੂੰ, ਤੇ ਕਪਬੋਰਡ ਬਾਕਸ ਵਗੈਰਾ। ਇੱਕ ਯੂਨੀਕ ਜਿਹਾ ਕਲਰ ਦਾ ਸਮਰੇਕਾ ਲਾਇਆ ਹੋਇਆ, ਬਹੁਤ ਸੋਹਣੇ ਕਲਰ ਦਾ। ਉੱਪਰ ਪੀਓਪੀ ਕੀਤੀ ਹੋਈ ਹੈਗੀ। ਇਹ ਕਿਚਨ ਹੈ ਦੋਸਤੋ, ਦਸ ਬਾਏ ਬਾਰਾਂ ਸਕੁਅਰ ਫੁੱਟ ਦਾ ਕਿਚਨ ਹੈ ਇਹ। ਤੇ ਇਧਰ ਡਰਾਇੰਗ ਰੂਮ, ਡਰਾਇੰਗ ਰੂਮ ਦੇ ਜੋ ਪੱਲਾ ਲੱਗਿਆ ਹੋਇਆ, ਸ਼ੀਸ਼ੇ ਦਾ ਪੱਲਾ ਲੱਗਿਆ ਹੋਇਆ ਇਹ। ਤੇ ਅੰਦਰੋਂ ਵੇਖੋ, ਇਹ ਇਸ ਦੇ ਵਿੱਚ ਡਾਊਨ ਸੀਲਿੰਗ ਕੀਤੀ ਹੋਈ ਹੈਗੀ। ਕਿਸੇ ਰੂਮ ਦੇ ਵਿੱਚ ਪੀਓਪੀ ਕੀਤੀ ਹੈ, ਕਿਸੇ ਦੇ ਵਿੱਚ ਡਾਊਨ ਸੀਲਿੰਗ ਕੀਤੀ ਹੈ, ਅਲੱਗ-ਅਲੱਗ ਕਨਸੈਪਟ ਰੱਖਿਆ ਹੋਇਆ। ਆ ਵੇਖੋ ਸੋਫਾ ਸੈੱਟ, ਕਿੰਨੇ ਸੋਹਣੇ ਕਲਰ ਦਾ ਸੋਫਾ ਸੈੱਟ ਹੈ ਜੋ ਮੈਚਿੰਗ ਹੈ। ਬਹੁਤ ਪਿਆਰੇ ਕਲਰ ਦੀ ਹਰ ਇੱਕ ਚੀਜ਼ ਰੱਖੀ ਹੋਈ ਹੈਗੀ।
ਇਹ ਬਾਹਰ ਵਾਲਾ ਗੇਟ ਹੈ ਦੋਸਤੋ, ਜੋ ਕੋਈ ਮਹਿਮਾਨ ਜਾਂ ਕੋਈ ਆਉਂਦਾ ਹੈ ਰਿਸ਼ਤੇਦਾਰ, ਮਤਲਬ ਸਿੱਧਾ ਇਸ ਵਿੱਚ ਬੈਠ ਸਕੇ, ਡਰਾਇੰਗ ਰੂਮ ਦੇ ਵਿੱਚ ਐਂਟਰ ਹੋ ਜੇ, ਇੱਧਰ ਲੋਬੀ ਵਿੱਚ ਦੀ ਘੁੰਮ ਕੇ ਆਉਣ ਦੀ ਜ਼ਰੂਰਤ ਨਹੀਂ ਹੈਗੀ ਗੀ। ਤੇ ਸ਼ੋਪੀਸ ਵਗੈਰਾ ਬਣਾਇਆ ਹੋਇਆ ਬਹੁਤ ਸੋਹਣਾ, ਇੱਥੇ ਵਾਸ਼ ਬੇਸਨ ਲਗਾਇਆ ਹੋਇਆ। ਤੇ ਇਹ ਸਟੇਅਰਕੇਸ ਦੇ ਡਾਊਨ ਵਾਲੀ ਜਗ੍ਹਾ ਗੀ, ਜੋ ਸਟੇਅਰਕੇਸ ਦੇ ਨੀਚੇ ਜਗ੍ਹਾ ਬਣੀ ਹੋਈ ਹੈ। ਇੱਥੇ ਵੀ ਕਪਬੋਰਡ ਬਣਾ ਕੇ, ਪ੍ਰੈਸ ਵਾਲਾ ਟੇਬਲ ਵਗੈਰਾ ਬਣਾ ਕੇ। ਇਹ ਡਰੈਸਿੰਗ ਰੂਮ ਪੌੜੀਆਂ ਦੇ ਨੀਚੇ ਹੈ। ਇਹ ਡਰੈਸਿੰਗ ਰੂਮ ਤੇ ਵਾਸ਼ਰੂਮ ਜੋ ਕਾਮਨ ਵਾਸ਼ਰੂਮ ਹੈਗਾ, ਇਹ ਲੋਬੀ ਨਾਲ ਅਟੈਚ ਕੀਤਾ ਹੋਇਆ। ਆਪਾਂ ਸਾਰਾ ਪਰਿਵਾਰ ਇਸ ਨੂੰ ਯੂਜ਼ ਕਰ ਸਕਦੇ ਹਾਂ। ਆ ਵੇਖੋ, ਇਹ ਡਿਊਪਲੈਕਸ ਕੋਠੀ ਹੈਗੀ ਇਹ। ਉਹ ਉੱਪਰ ਵਾਲੀ ਛੱਤ ਦਿਖ ਰਹੀ ਹੈਗੀ, ਤੁਹਾਨੂੰ ਬਾਅਦ ਚ ਦਿਖਾਉਣੇ ਆ ਉੱਪਰੋਂ ਵੀ ਦੋਸਤੋ। ਬਹੁਤ ਸੋਹਣਾ ਡਿਜ਼ਾਈਨ ਹੈ ਕੋਠੀ ਦਾ, ਬਹੁਤ ਵਧੀਆ ਪਲਾਨ ਦੇ ਤਰੀਕੇ ਦੇ ਨਾਲ ਪਲਾਨ ਬਣਾਇਆ ਹੋਇਆ ਕੋਠੀ ਦਾ। ਇਹ ਕਪਬੋਰਡ, ਇਹ ਨੀਚੇ ਵੀ ਲੱਕੜ ਦਾ ਕੰਮ ਕੀਤਾ ਹੋਇਆ ਸਾਰਾ ਬਹੁਤ ਵਧੀਆ ਤਰੀਕੇ ਨਾਲ, ਬਹੁਤ ਸੋਹਣੇ ਡਿਜ਼ਾਈਨ ਨਾਲ। ਇਹ ਬੈਕ ਸਾਈਡ ਵਾਲੇ ਦੋ ਬੈੱਡਰੂਮ ਆ ਗਏ ਤੇ ਉਹ ਜਿਹੜਾ ਦੇਖ ਰਹੇ ਹੋ ਤੁਸੀਂ, ਇਹ ਮੇਨ ਗੇਟ ਦੇ ਨਾਲ ਵਾਲਾ ਲੈਫਟ ਸਾਈਡ ਤੇ ਜੋ ਬੈੱਡਰੂਮ ਬਣਿਆ ਹੋਇਆ, ਮੇਨ ਬੈੱਡਰੂਮ, ਇਹ ਉਹ ਹੈਗਾ। ਇਸ ਦੇ ਵਿੱਚ ਜ਼ਿਆਦਾ ਵੁੱਡ ਵਰਕ ਕੀਤਾ ਹੋਇਆ ਸਾਰੇ ਰੂਮਾਂ ਤੋਂ। ਆ ਵੇਖੋ, ਇਹ ਡਾਊਨ ਸੀਲਿੰਗ ਤੇ ਇਹ ਦੇਖੋ ਲੱਕੜ ਦਾ ਕੰਮ ਸਾਰਾ, ਕਿੰਨਾ ਸੋਹਣਾ ਲੱਕੜ ਦਾ ਕੰਮ ਕੀਤਾ ਹੋਇਆ ਦੋਸਤੋ। ਇਹ ਸਮਰੇਕਾ ਪਾਇਆ ਹੋਇਆ ਹੈਗਾ ਜੋ ਵੇਖ ਰਹੇ ਹੋ ਤੁਸੀਂ ਵਾਈਟ। ਆ ਦੇਖੋ ਡਿਜ਼ਾਈਨ ਵਗੈਰਾ, ਕੋਈ ਫੁੱਲ ਵਗੈਰਾ ਧਰਨ ਨੂੰ। ਤੇ ਇਹ ਡਰੈਸਿੰਗ ਰੂਮ, ਇਹ ਵੀ ਤਿਆਰ ਕੀਤਾ ਹੋਇਆ। ਡਰੈਸਿੰਗ ਰੂਮ ਤੇ ਵਾਸ਼ਰੂਮ ਇਸ ਬੈੱਡਰੂਮ ਦੇ ਨਾਲ ਅਟੈਚ ਹੈ ਤੇ ਇੱਕ ਪੌੜੀਆਂ ਦੇ ਨੀਚੇ ਬਣਿਆ ਹੋਇਆ ਵਾਸ਼ਰੂਮ। ਨੀਚੇ ਦੋ ਵਾਸ਼ਰੂਮ ਬਣੇ ਹੋਏ ਨੇ ਦੋਸਤੋ ਤੇ ਬੈਕ ਸਾਈਡ ਤੇ ਜੋ ਬੈੱਡਰੂਮ ਬਣੇ ਨੇ, ਉਹਨਾਂ ਦੇ ਨਾਲ ਬਿਲਕੁਲ ਅਟੈਚ ਨਹੀਂ ਹੈਗਾ ਗਾ ਵਾਸ਼ਰੂਮ। ਆ ਵੇਖੋ, ਬਹੁਤ ਸੋਹਣਾ ਕਨਸੈਪਟ ਹੈ ਤੇ ਇਹ ਐਲ ਈ ਡੀ ਪੈਨਲ ਬਣਾਇਆ ਹੋਇਆ ਲੋਬੀ ਦੇ ਵਿੱਚ, ਆ ਵੇਖ ਸਕਦੇ ਹੋ ਤੁਸੀਂ। ਇਹ ਬੈੱਡਰੂਮ, ਇਹ ਬਾਈ ਹੋਰਾਂ ਨੇ ਸਟੋਰ ਦੇ ਤੌਰ ਸਟੋਰ ਸਟੋਰ ਬਣਾਇਆ ਸੀਗਾ ਪਹਿਲਾਂ, ਛੋਟੇ ਸਾਈਜ਼ ਦਾ ਇਹ ਦੂਸਰੇ ਦੂਸਰੇ ਰੂਮਾਂ ਨਾਲੋਂ ਇਸ ਦੇ ਵਿੱਚ, ਪਰ ਇਹ ਬੈੱਡਰੂਮ ਦੇ ਵਿੱਚ ਹੀ ਕਨਵਰਟ ਕਰਤਾ। ਬਾਈ ਕਹਿੰਦਾ ਇੰਨਾ ਜ਼ਿਆਦਾ ਸਮਾਨ ਨਹੀਂ ਹੁੰਦਾ ਇਹਦੇ ਵਿੱਚ, ਬੈੱਡ ਹੀ ਲਗਾਤੇ ਬਾਈ ਹੋਰਾਂ ਨੇ। ਤੇ ਦੂਸਰਾ ਬੈੱਡਰੂਮ, ਬੈਕ ਸਾਈਡ ਤੇ ਦੋ ਬੈੱਡਰੂਮ ਬਣੇ ਹੋਏ ਨੇ ਦੋਸਤੋ। ਆ ਵੇਖੋ, ਇਹ ਬਾਰਾਂ ਬਾਈ ਤੇਰਾਂ ਸਕੁਅਰ ਫੁੱਟ ਦਾ ਬੈੱਡਰੂਮ ਆ ਤੇ ਇਸ ਦੇ ਵਿੱਚ ਇੱਕ ਗੇਟ ਰੱਖਿਆ ਹੋਇਆ, ਦਰਵਾਜ਼ਾ ਜੋ ਬੈਕ ਸਾਈਡ ਤੇ ਜਾਂਦਾ। ਇਹ ਮਗਰ ਜਗ੍ਹਾ ਛੱਡੀ ਹੋਈ ਹੈ ਜੋ ਕੋਠੀ ਦੇ, ਕਾਫੀ ਜਗ੍ਹਾ ਹੈਗੀ ਵਾਵਾ। ਤੇ ਇਹ ਬੈਠਕ ਬਣਾਈ ਹੋਈ ਹੈ, ਇੱਧਰ ਸਟੋਰ ਬਣਾਤਾ ਬਾਈ ਉਹਨਾਂ ਨੇ ਥੋੜਾ ਬਹੁਤਾ ਸਮਾਨ ਧਰਨ ਨੂੰ। ਤੇ ਇੱਥੇ ਮਸ਼ੀਨ ਵਗੈਰਾ ਕੱਪੜੇ ਧੋਣ ਵਾਲੀ ਤੇ ਵਾਸ਼ਰੂਮ ਬੈਕ ਸਾਈਡ ਤੇ ਅਲੱਗ ਤੋਂ ਬਣਾਇਆ ਹੋਇਆ ਇੱਕ, ਜ਼ਿਆਦਾ ਇਹੀ ਯੂਜ਼ ਕਰ ਰਹੇ ਨੇਗੇ ਬਾਈ ਹੋਰੇ, ਬਾਹਰ ਬਾਹਰ ਰਹਿ ਗਿਆ ਇਹ। ਤੇ ਆਜੋ ਬੈਕ ਬੈਕ ਚੱਲਦੇ ਹਾਂ, ਉੱਪਰੋਂ ਦਿਖਾਉਣਾ ਹੁਣ ਤੁਹਾਨੂੰ ਦੋਸਤੋ। ਕਿਵੇਂ ਲੱਗੀ ਕੋਠੀ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਹਰ ਰੋਜ਼ ਆਪਾਂ ਤੁਹਾਡੇ ਲਈ ਨਵੀਂ ਨਵੀਂ ਚੀਜ਼ ਲੈ ਕੇ ਆਉਣੇ ਆ ਦੋਸਤੋ, ਹਰ ਰੋਜ਼ ਨਵੀਂ ਤਕਨੀਕ ਦੀ, ਨਵੇਂ ਕਨਸੈਪਟ ਦੀ ਤੇ ਨਵੇਂ ਪਲਾਨ ਦੀ ਕੋਠੀ ਲੈ ਕੇ ਆਉਣੇ ਆ ਤੁਹਾਡੇ ਲਈ, ਜਾਂ ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ, ਕੋਈ ਨਾ ਕੋਈ ਆਈਡੀਆ ਆ ਜੇ। ਕੋਈ ਕੋਠੀ ਬਣਾਉਣੀ ਹੁੰਦੀ ਹੈ ਜਾਂ ਬਣਾ ਰਿਹਾ ਹੁੰਦਾ, ਕੋਈ ਨਾ ਕੋਈ ਪਤਾ ਲੱਗ ਜਾਂਦਾ ਹੁੰਦਾ ਦੋਸਤੋ, ਜੇ ਇਦਾਂ ਦੀ ਬਣਾਵਾਂਗੇ ਤਾਂ ਆਪਣੀ ਕੋਠੀ ਇਦਾਂ ਦੀ ਲੱਗਣੀ ਹੈ ਮਤਲਬ।
ਜੇਕਰ ਨਕਸ਼ਾ ਵਗੈਰਾ ਜਾਂ ਕੋਈ ਪਲਾਨ ਵਗੈਰਾ ਲੈਣਾ ਤੂੰ ਇਸ ਕੋਠੀ ਦਾ ਜਾਂ ਕੋਈ ਇਸ ਤਰ੍ਹਾਂ ਦੀ ਹੋਰ ਕੋਠੀ ਦਾ, ਤਾਂ ਬਾਈ ਹੋਰਾਂ ਨਾਲ ਕਨੈਕਟ ਕਰ ਸਕਦੇ ਹੋ ਤੁਸੀਂ। ਉਹਨਾਂ ਦਾ ਨੰਬਰ ਸਕਰੀਨ ਤੇ ਦਿੱਤਾ ਹੋਇਆ ਚੱਲ ਰਿਹਾ। ਇਹ ਉੱਪਰ ਸੈਕੰਡ ਪੋਰਸ਼ਨ ਲੋਬੀ ਆ। ਵੇਖੋ ਦੋਸਤੋ, ਕਿੰਨਾ ਸੋਹਣਾ ਡਿਜ਼ਾਈਨ ਲੱਗ ਰਿਹਾ ਪੌੜੀ ਦਾ, ਗ੍ਰਿਲ ਦਾ, ਸਟੀਲ ਦੀ ਗ੍ਰਿਲ ਲੱਗੀ ਹੋਈ ਹੈਗੀ। ਉੱਪਰ ਇੱਕੋ ਹੀ ਬੈੱਡਰੂਮ ਬਣਿਆ ਹੋਇਆ ਇਹ ਵਾਲਾ। ਆ ਵੇਖੋ, ਡਾਊਨ ਸੀਲਿੰਗ, ਜੋ ਵਾਲ ਪੈਨਲ ਵੀ ਲਗਾਏ ਹੋਏ ਨੇਗੇ। ਇਧਰ ਐਲਈਡੀ ਪੈਨਲ ਬਣਾਇਆ ਹੋਇਆ ਵੁੱਡ ਵਰਕ ਲੱਕੜ ਵਾਲਾ। ਤੇ ਇਹ ਵਾਸ਼ਰੂਮ ਤੇ ਡਰੈਸਿੰਗ ਰੂਮ ਇਸ ਉੱਪਰ ਵਾਲੇ ਬੈੱਡਰੂਮ ਦੇ ਨਾਲ ਵੀ ਅਟੈਚ ਹੈ। ਆ ਵੇਖੋ, ਕਿੰਨਾ ਸੋਹਣਾ ਵਾਸ਼ ਬੇਸਿਨ ਲੱਗੇ ਹੋਏ ਨੇ। ਇਹ ਬਾਹਰ ਵਾਲਾ ਗੇਟ ਹੈ, ਜੋ ਕਿ ਬਾਲਕੋਨੀ ਹੈ ਇਸ ਰੂਮ ਦੀ, ਆਪਾਂ ਬਾਹਰ ਜਾ ਆ ਸਕਦੇ ਹਾਂ। ਤੇ ਇਹ ਹਵਾ ਵੀ ਕ੍ਰਾਸ ਕਰਨ ਵਾਸਤੇ ਜਾਲੀ ਪੱਲਾ ਸਿਰਫ ਖੋਲ ਕੇ ਰੱਖ ਸਕਦੇ ਹਾਂ, ਹਵਾ ਕ੍ਰਾਸ ਕਰਦੀ ਰਹਿੰਦੀ ਹੈ। ਇੱਥੇ ਉੱਪਰ ਹੀ ਪੂਜਾ ਰੂਮ ਦਾ ਇੱਕ ਬਾਈ ਹੋਰਾਂ ਨੇ ਅਲਮਾਰੀ ਬਣਾਈ ਹੋਈ ਹੈਗੀ, ਵੁੱਡ ਵਰਕ ਰਾਹੀਂ ਕਰਵਾਇਆ, ਲੱਕੜ ਦਾ ਕੰਮ ਕਰਵਾ ਕੇ ਤੇ ਰੱਖਿਆ ਹੋਇਆ। ਤੇ ਬਾਬਿਆਂ ਦੀਆਂ ਫੋਟੋਆਂ ਵਗੈਰਾ ਪਈਆਂ। ਤੇ ਇਹ ਬਾਲਕੋਨੀ ਆ ਗਈ ਦੋਸਤੋ ਫਰੰਟ ਤੇ ਸੈਕੰਡ ਪੋਰਸ਼ਨ। ਆ ਵੇਖੋ, ਬਹੁਤ ਸੋਹਣਾ ਡਿਜ਼ਾਈਨ ਹੈ ਕੋਠੀ ਦਾ, ਬਹੁਤ ਸੋਹਣਾ ਪਲਾਨ ਹੈ ਕੋਠੀ ਦਾ, ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤੀ ਹੋਈ ਹੈਗੀ। ਇਹ ਬੈਕ ਸਾਈਡ ਤੇ ਆ ਗਈ, ਉੱਪਰ ਪੌੜੀ ਚੜ ਰਹੀ ਹੈਗੀ ਬੈਕ ਸਾਈਡ ਤੋਂ, ਉੱਪਰੋਂ ਵੀ ਵਿਖਾ ਦਿੰਦੇ ਆ ਤੁਹਾਨੂੰ ਉੱਪਰ। ਸੋ ਦੋਸਤੋ, ਗਰਾਊਂਡ ਫਲੋਰ ਵੀ ਤੁਸੀਂ ਦੇਖ ਲਿਆ ਤੇ ਫਸਟ ਫਲੋਰ ਵੀ ਦੇਖ ਲਿਆ। ਕਿਵੇਂ ਲੱਗੀ ਕੋਠੀ ਤੇ ਕੋਠੀ ਦਾ ਡਿਜ਼ਾਈਨ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਧੰਨਵਾਦ ਜੀ।